Come ti chiami, bello?
Ometto.
Come?
Ometto.
Omet? Mazza che belli occhiali. Metti, metti, metti. ਹੁਣ ਕੱਲ ਨੂੰ ਜੋ ਤੇਰੇ ਨਾਲ ਬਣਨਾ, ਤੂੰ ਜਾਣੇ ਜਾਂ ਤੇਰਾ ਰੱਬ ਜਾਣੇ।
ਕੱਲ ਨੂੰ ਕੱਲ ਮੈਨੂੰ ਛੁੱਟੀ ਹੋਈ ਤਾਂ ਕੰਮ ਹੈ ਕੋਈ ਚੱਕਰ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਣੇ ਮਿੱਤਰੋ ਅੱਜ ਚੱਲਦਾ ਹੈ ਘਰ ਦੇ ਵਿੱਚ ਸਫਾਈ ਦਾ ਅਭਿਆਨ, ਜਿਹੜਾ ਕਿ ਚੱਲਦਾ ਤਾਂ ਰੋਜ਼ ਹੀ ਆ, ਪਰ ਨਾ ਹਫ਼ਤੇ ਦੀ ਇੱਕ ਅੱਧੀ ਵਾਰੀ, ਮਤਲਬ ਜੰਗੀ ਪੱਧਰ ਤੇ ਹੁੰਦਾ, ਜੰਗੀ ਪੱਧਰ ਤੇ ਵੀ ਜੰਗੀ ਪੱਧਰ ਤੇ ਚੱਲਦਾ ਅੱਜ ਆਪਣੇ ਝਾੜੂ ਪੋਚਾ ਹੋ ਰਿਹਾ ਹੈ, ਕਿਉਂਕਿ ਗੁਰਸ਼ਾਨ ਵੀਰ ਨੂੰ ਆਪਣੀ ਛੁੱਟੀ ਅੱਜ ਸ਼ੋਪਰੋ ਹੈ। ਯਾਰ Italy ਵਿੱਚ ਨਾ ਆਹ ਸਾਲ ਇੰਨੀਆਂ ਜ਼ਿਆਦਾ ਸ਼ੋਪਰੋਂ ਹੋ ਰਹੀਆਂ ਨਾ, ਟ੍ਰੇਨਾਂ ਦੀਆਂ, ਬੱਸਾਂ ਦੀਆਂ, ਤੇ ਮਤਲਬ ਵੀ ਕਿਹੜੇ ਕਿਹੜੇ ਦਾਇਰੇ ਦੀ ਮੈਂ ਗੱਲ ਕਰਾਂ ਵੀ ਇੰਨੀ ਸ਼ੋਪਰਾਂ ਹੋ ਰਹੀਆਂ, ਕਿਉਂਕਿ ਲੋਕ ਇਹ ਵਾਲੀ ਸਰਕਾਰ ਤੋਂ ਖੁਸ਼ ਨਹੀਂ ਹੈਗੇ। ਪਤਾ ਨਹੀਂ ਕੀ ਕਾਰਨ ਹੈ, ਕਾਫੀ ਗੱਲਾਂ ਬਾਤਾਂ ਹੈਗੀਆਂ, ਇਹ ਚਲੋ ਇਹ ਵੱਖਰਾ ਵਿਸ਼ਾ ਹੈ। ਪਰ ਗੁਰਸ਼ਾਨ ਨੂੰ ਛੁੱਟੀ ਹੈ ਆਪਣੇ, ਇਸ ਕਰਕੇ ਨਾ ਵੀ ਘਰ ਦੇ ਵਿੱਚ ਸਫਾਈ ਅਭਿਆਨ ਚੱਲਦਾ ਹੈ। ਤੇ ਤੁਸੀਂ ਆਪਣਾ ਕਰੋ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਗੁਰਸ਼ਾਨ ਵੀਰ ਆਪਣਾ ਕਿੱਥੇ ਬੈਠਾ ਹੈ। ਗੁਰਸ਼ਾਨ ਨੇ ਮੰਮਾ ਨੂੰ ਲਾ ਕੇ ਨਾਲ ਕੰਮ ਦੇ ਉੱਪਰ, ਕਹਿੰਦਾ ਮੰਮਾ ਕੋਈ ਨਹੀਂ ਤੂੰ ਚੱਕ ਦੇ ਫੱਟੇ, ਮੈਂ ਤੇਰੇ ਨਾਲ ਹੀ ਆ। ਮੰਮਾ ਨੂੰ ਮੰਮਾ ਨੂੰ ਲਾ ਕੇ, ਆਹ ਦੇਖੋ ਸ਼ਾਨ ਸਿਆ, ਮੰਮਾ ਨੂੰ ਲਾ ਕੇ ਅੰਦਰ ਆਪਣੇ ਨੂੰ ਕੰਮ ਕਰਨਾ, ਕੋਈ ਗੱਲ ਨਹੀਂ ਮੰਮਾ।
ਮੰਮਾ ਕਹਿੰਦੇ ਉਹ ਵੀ ਪੋਚਾ ਲਾਉਣਾ ਹੈ, ਵੀ ਤੂੰ ਪੈਂਥਰ ਦਾ ਧਿਆਨ ਰੱਖੋ, ਪੈਂਥਰ ਅੰਦਰ ਜਾਵੇ।
ਅੱਛਾ ਪੈਂਥਰ ਤੇ ਰੱਖ ਬੈਠਾ ਉਰੇ
ਖੜਾ।
ਬੈਠਾ ਨਹੀਂ ਖੜਾ। ਪੈਂਥਰ ਮਿੱਤਰੋ ਆਪਣਾ ਨਾ ਕਾਫੀ ਜ਼ਿਆਦਾ ਸ਼ਰਾਰਤੀ ਹੋ ਗਏ ਨਾਲ, ਨਟਖਟ ਹੋ ਗਏ, ਨਟਖਟ। ਹੁਣ ਆਪਣਾ ਗੁਆਂਢੀ ਬਾਪੂ ਇੱਧਰ ਆਪਣੇ, ਮਤਲਬ ਉਹ ਗੁਆਂਢ ਦੇ ਵਿੱਚ ਇਹਦੇ ਨਾਲ ਇਹਦੇ ਘਰ ਚਲੇ ਜਾਂਦਾ, ਕਿਉਂਕਿ ਨਾ ਇਹਦਾ ਤੁਹਾਨੂੰ ਪਤਾ ਮੀਟ ਮੂਟ ਬਹੁਤ ਖਾਂਦੇ ਆ ਇਹ, ਤੇ ਸਮੈਲ ਬਹੁਤ ਆ ਜਾਂਦੀ ਇਹਨੂੰ। ਇਹਨੇ ਦੇਖਣਾ ਵੀ ਹਾਂ ਵੀ ਸਮੈਲ ਹੀ ਆਈ ਮਾੜੀ, ਉੱਡ ਕੇ ਜਰੇ ਇੱਧਰ ਬਾਪੂ ਉਹਨਾਂ ਦੇ ਘਰਾਂ। ਪੈਂਥਰ ਇੱਥੇ ਹੀ ਬੈਠਾ ਸਾਡਾ, ਹੁਣ ਤੇ ਬੈਠਾ ਝਾਕਦਾ ਸੀ। ਪੈਂਥੀ ਦੇਖ ਇੱਧਰ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਇੱਕ ਤਾਂ ਤਾਂ ਇਲਤ ਨਹੀਂ ਕਰਨੀ ਹੈਗੀ, ਹੈਂ, ਇੱਕ ਘਰੋਂ ਬਾਹਰ ਨਹੀਂ ਜਾਣਾ ਹੈਗਾ। ਤੂੰ ਕਹਿਣਾ ਕਾਹਤੋਂ ਨਹੀਂ ਮੰਨਦਾ ਤੂੰ ਕਿਸੇ ਦਾ, ਹੈਂ? ਹੁਣ ਤੂੰ ਚਾਹੁੰਦਾ ਮੈਂ ਤੇਰੇ ਛਿੱਤਰ ਲਾਵਾਂ, ਹੈ ਪੈਂਥੀਏ? ਹੈ ਸ਼ਾਨ ਨਹੀਂ ਟਲਦਾ ਫਿਰ, ਹੈ?
ਨਹੀਂ ਟਲਦਾ ਫਿਰ ਛਿੱਤਰ ਖਾ ਕੇ ਮੈਨੂੰ।
ਇਹ ਦੱਸ ਸ਼ਾਨ ਕਿ ਮੈਂ ਵੀ ਤਾਂ ਟਲਦਾ ਹੁੰਦਾ ਛੋਟਾ ਹੁੰਦਾ ਪਹਿਲਾਂ,
ਲਾ ਇਸ ਤਾਂ ਬਹੁਤ ਸਾਊ ਤੇ ਨਾਲੋਂ ਅੱਜ ਕੱਲ ਦੇ ਨਿਆਣੇ ਨਾਲੋਂ ਵੀ ਬਹੁਤ ਸਾਊ ਤੇ ਇਸ ਤਾਂ ਚਲੋ ਸਾਊ ਵਿੱਚ
ਹੈ? ਕਿ ਮੈਂ ਟਲਦਾ ਨਹੀਂ ਹੁੰਦਾ ਇਹ ਸਾਊ ਤੇ। ਆਹ ਦੇਖੋ ਮਿੱਤਰੋ ਸਾਊ ਵਾਲਾ ਦੇਖੋ ਮਾੜਾ ਜਿਹਾ, ਆਹ ਦੇਖੋ ਮਾੜਾ ਜਿਹਾ, ਇਹ ਜਿਹੜੇ ਜੇ ਚਿਹਰੇ ਹੈ ਸਾਊ ਚਿਹਰੇ ਹੈ, ਜੇ ਸਾਊ ਚਿਹਰੇ ਕੇ ਮਗਰ ਸ਼ੈਤਾਨ ਦਿਮਾਗ ਹੈ ਇੱਕ,
ਸਾਊ ਹੀ ਹੈ। ਇਹ ਸ਼ੈਤਾਨ ਦਿਮਾਗ ਤਾਂ ਹੁਣ ਫਿਰ ਸਾਰੇ ਦੇ।
ਦਿਮਾਗ ਸ਼ੈਤਾਨ ਹੈ। ਅੱਛਾ ਅੱਛਾ, ਤਾਂ ਪੁੱਤ ਕਰਾ ਮੰਮਾ ਦਾ ਕੰਮ ਕਰਦੇ। ਬਾਕੀ ਮਿੱਤਰੋ ਆਪਾਂ ਹੁਣ ਚੱਲਦੇ ਆਪਣੀ ਸ਼ਾਪ ਤੇ, ਦਿਨ ਅੱਜ ਦਾ ਆਪਣਾ ਸ਼ੁਰੂਆਤ ਹੋ ਗਿਆ। ਤੇ ਜਿਹੜਾ ਹੈਲੋਵੀਨ ਦਾ ਫੇਸਟ ਹੈ ਨਾ, ਪੂਰੇ ਹੁਣ ਤਾਂ ਸਾਰੇ ਪਾਸੇ ਮਨਾਇਆ ਜਾਂਦਾ, ਪੂਰੇ ਦੁਨੀਆ ਭਰ ਦੇ ਵਿੱਚ ਇਹ ਫੇਸਟ ਨੂੰ ਬਹੁਤ ਜ਼ਿਆਦਾ ਮਤਲਬ ਲੋਕ ਪਿਆਰ ਕਰਦੇ ਆ, ਮਨਾਉਂਦੇ ਆ। ਪਰ ਰਿਐਲਿਟੀ ਪਤਾ ਕੀ, ਸੱਚੀ ਗੱਲ ਦੱਸਾਂ, ਮੈਨੂੰ ਚੰਗਾ ਨਹੀਂ ਲੱਗਦਾ ਆਪਣੇ ਆਪ ਮਨਾਉਣਾ ਫੇਸਟ ਹੈ, ਕਿਉਂਕਿ ਨਾ ਉਹ 'ਚ ਕੱਟੇ ਵੱਡੇ ਹੱਥ ਪੈਰ ਹੁੰਦੇ ਆ, ਹੋਰ ਚੀਜ਼ਾਂ ਦੀ ਇੱਦਾਂ ਦੀਆਂ ਹਨਾ, ਜਿਹੜੀਆਂ ਚੀਜ਼ਾਂ ਮਤਲਬ ਆਪਾਂ ਨੂੰ ਦੇਖਣ ਨੂੰ ਨਹੀਂ ਸੋਹਣੀ ਲੱਗਦੀਆਂ, ਨੈਗੇਟਿਵ ਵਾਈਬਸ ਦਿੰਦੀਆਂ, ਤੇ ਮੈਨੂੰ ਨਹੀਂ ਚੰਗਾ ਲੱਗਦਾ ਪਰਸਨਲ ਤੌਰ ਦੇ ਉੱਤੇ। ਤੇ ਆਪਾਂ ਕੋਈ ਉਹ ਫੇਸਤਾ ਮਨਾਉਣਾ ਵੀ ਹੈ ਨਹੀਂ। ਹਾਂ ਟੋਫੀ ਵਗੈਰਾ ਲਾ ਕੇ ਰੱਖਾਂਗੇ, ਕਿਉਂਕਿ ਬੱਚੇ ਆਉਂਦੇ ਹੁੰਦੇ ਆ, ਜਿੱਦਾਂ ਨਾ ਆਪਣੀ ਫੇਸਤਾ ਹੁੰਦਾ ਨਾ, ਲੋਕ ਬੱਚੇ ਘਰ ਵੀ ਆਉਂਦੇ ਆ, ਤੇ ਜਿੱਦਾਂ ਆਪਣੇ ਗੜਬੜਿਆਂ ਨੂੰ ਆਉਂਦੇ ਹੁੰਦੇ ਆ, ਸ਼ੌਪ ਤੇ ਸਾਰੇ ਘੁੰਮਦੇ ਹੁੰਦੇ ਆ, ਟੋਫੀ ਟੂਫੀ ਲੈ ਕੇ ਜਾਂਦੇ ਹੁੰਦੇ ਆ ਬੱਚੇ, ਉਹ ਆਪਾਂ ਜ਼ਰੂਰ ਆਪਾਂ ਰੱਖਾਂਗੇ। ਬੱਚੇ ਦੁਕਾਨ ਤੇ ਆਉਣਗੇ, ਆਪਾਂ ਨੂੰ ਦੇ ਦਾਂਗੇ ਖਾਣ ਪੀਣ ਵਾਸਤੇ। ਪਰ ਆਪਾਂ ਇਸ ਵਾਰੀ ਕੋਈ ਵੀ ਡੈਕੋਰੇਸ਼ਨ ਨਹੀਂ ਕੀਤੀ। ਪਰ ਪਹਿਲਾਂ ਮੈਂ ਕਰਦਾ ਹੁੰਦਾ ਸੀਗਾ, ਆਪਣੀ ਸ਼ੌਪ ਸਜਾਉਣੀ ਆਪਾਂ ਨੇ ਵੀ ਹਾਂ ਸਾਰੇ ਸਜਾ ਰਹੇ ਆ, ਲੋਕ ਕੀ ਕਹਿਣਗੇ ਵੀ ਸਾਡਾ ਫੇਸ ਦਾ, ਪਰ ਯਾਰ ਲੋਕਾਂ ਦੀ ਪਰਵਾਹ ਬਹੁਤ ਨਹੀਂ ਕਰਨੀ ਚਾਹੀਦੀ। ਉਹ ਜੋ ਕੰਮ ਆਪਾਂ ਨੂੰ ਚੰਗਾ ਲੱਗੇ, ਸਮਾਜ ਵਿੱਚ ਵਧੀਆ ਹੋਵੇ, ਉਹ ਆਪਾਂ ਨੂੰ ਕਰਨਾ ਚਾਹੀਦਾ। ਤੇ ਆਪਾਂ ਇਸ ਵਾਰ ਕੋਈ ਵੀ ਡੈਕੋਰੇਸ਼ਨ ਨਹੀਂ ਕੀਤੀ, ਕਿਉਂਕਿ ਰੱਬ ਨੂੰ ਮੰਨੋ ਨਾ ਕਿ ਸ਼ੈਤਾਨ ਨੂੰ ਮੰਨੋ। ਠੀਕ ਸ਼ਾਨ ਸਿੰਘ?
ਸ਼ੈਤਾਨ ਮੁਰਦਾਬਾਦ, ਰੱਬ ਜਿੰਦਾਬਾਦ। ਆਪਣਾ ਕੰਮ ਕਰਨ ਨਿਬੇੜ ਕੇ ਨਾ ਵੀ ਤੁਸੀਂ ਆਪਣਾ ਗੁਰਸ਼ਾਨ ਨਾਲ ਲੈ ਜਿਓ ਤੇ ਟੌਫੀ ਫੜ ਲੈ ਜਾਗੀ ਮਾਰਕੀਟ ਤੋਂ, ਠੀਕ ਹੈ ਸ਼ਾਨ ਸਿੰਘ?
ਹਾਂਜੀ। ਸਹੀ, ਓਕੇ ਜੀ, ਸਹੀ।
ਗੁਰਸ਼ਾਨ ਨੂੰ ਪਤਾ ਨਾ, ਬੱਚੇ ਨੂੰ ਪਤਾ ਟੌਫੀ ਕਿਹੜੀ ਵੱਧ ਖਾਂਦੇ ਹੁੰਦੇ ਆ, ਠੀਕ ਹੈ ਸ਼ਾਨ?
ਹਾਂਜੀ। ਚਾਕਲੇਟ ਵਾਲੀ।
ਐਂਡ ਚ ਉਹੀ ਆ ਤਿੰਨ ਚਾਰ ਕੇ ਬਸ ਫਰੂਟ ਵਾਲੀ ਹੋ ਗਈ, ਚਾਕਲੇਟ ਵਾਲੀ ਹੋ ਗਈ।
ਕਿਹੜੀਆਂ ਕੋਈ ਜਾ ਕੇ ਲਿਆਓ ਤੁਸੀਂ। ਤੇ ਬਾਕੀ ਘਰੇ ਖਾਣ ਨੂੰ ਕੀ ਹੋਣਾ? ਤੁਸੀਂ ਚੁੱਲ੍ਹਾ ਵੀ ਦੇਖੋ ਮਿੱਤਰੋ, ਟਾਈਮ ਦਿਖਾਵਾਂ ਕਿੰਨਾ ਹੋ ਗਿਆ?
ਅੱਜ ਚੁੱਲ੍ਹਾ ਤਾਂ ਸਾਫ਼ ਕਰ।
ਟਾਈਮ ਸਾਢੇ ਗਿਆਰਾਂ ਹੋ ਗਏ ਆ ਤੇ ਚੁੱਲ੍ਹੇ ਉੱਤੇ ਦਿਖਾ ਲੈ ਚਾਹ ਦਾ ਪਤੀਲਾ ਹੀ ਪਿਆ ਹਲੇ। ਤੁਸੀਂ ਬਹੁਤ ਲੇਟ ਉੱਠੇ ਆ ਬੱਚਿਓ।
ਹਾਂਜੀ, ਲੇਟ ਉੱਠੇ, ਫਿਰ ਸਫਾਈ ਕਰਦੇ ਥੋੜਾ ਟਾਈਮ ਲੱਗ ਜਾਂਦਾ, ਕੱਪੜੇ ਕੁੱਪੜੇ ਮਸ਼ੀਨ 'ਚ ਪਾਉਣੇ ਸੀਗੇ ਜੀ।
ਮੈਂ ਤਾਂ ਫਿਰ ਜਿਵੇਂ ਹੁਣ ਦਸ ਵਜੇ ਸੁੱਤਾ, ਛੇ ਵਜੇ ਉੱਠਿਆ, ਉਹ ਜਿਹੜੇ ਮੇਰੇ ਡੇਢ ਘੰਟੇ ਦਾ gap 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 ਪਿਆ ਹੁੰਦਾ, ਉਹ ਮੈਂ ਪੂਰਾ ਕਰਦਾ ਹੁੰਦਾ ਫਿਰ ਉਹ ਦਿਨ।
ਹਾਂ,
ਮੈਚ ਦੇਖ ਰਿਹਾ ਜੀ, ਅੱਜ ਮੈਚ ਚੱਲਦਾ ਇਹਦਾ।
ਅੱਜ ਇੰਡੀਆ ਮੈਚ ਚੱਲਦਾ ਹੈ,
ਦੂਜਾ ਮੈਚ ਟੀ ਟਵੰਟੀ ਦਾ।
ਕਿੱਦਾਂ ਕੀ ਬਣੇ ਹੁਣ ਤਾਂ, ਕੀ ਚੱਲਦਾ ਪ੍ਰੋਗਰਾਮ?
ਹੁਣ ਤਾਂ ਥੋੜੇ ਮਾੜਾ ਹੀ ਰਿਹਾ ਹਾਲ ਤਾਂ।
ਚਲੋ ਅੱਜ ਵੀ ਖਾਣ ਨੂੰ ਕੀ ਬਣਾਉਣਾ ਦੱਸ ਦਿਓ।
ਅੱਜ ਪਾਸਤਾ ਬਣਾਵਾਂਗੇ ਜੀ।
ਪਾਸਤਾ ਬਣਾਉਣਾ?
ਹਾਂਜੀ, ਅੱਜ ਪਾਸਤਾ।
ਚਲੋ ਠੀਕ ਹੈ।
ਬੱਚੇ ਕਿੱਦਾਂ ਦੇ ਕਹਿੰਦੇ ਅੱਜ ਅਸੀਂ ਪਾਸਤਾ ਖਾਣਾ, ਕਾਫੀ ਦਿਨ ਹੋ ਗਏ ਪਾਸਤਾ ਨਹੀਂ ਬਣਾਇਆ।
ਪਾਸਤਾ ਕੌਣ ਬਣਾਊ? ਗੁਰਸ਼ਾਨ ਵੀ ਬਣਾਊਗਾ ਤਾਂ ਗੁਰਸ਼ਾਨ ਦੀ ਮੰਮਾ ਬਣਾਊਗੀ ਤਾਂ ਗੁਰਸ਼ਾਨ ਦਾ ਪਾਪਾ ਬਣਾਊਗਾ।
ਮੈਂ ਉਹ ਬਣਾਵਾਂ ਉਹੀ ਉਹੀ ਇਹਨਾਂ ਨੂੰ ਦੱਸਣਾ ਨਹੀਂ ਉਹੀ।
ਮੈਂ ਬਣਾਉਂਗੀ ਜੀ।
ਆਹ ਤਾਂ ਸਸਪੈਂਸ ਖੜਾ ਕਰਤਾ ਮਿੱਤਰੋ ਤੁਹਾਡੇ ਵਾਸਤੇ, ਮੈਨੂੰ ਵੀ ਨਹੀਂ ਪਤਾ ਹੈਗਾ, ਮੈਂ ਵੀ ਉਹੀ ਕਰਾਂ, ਮੈਂ ਵੀ ਹਾਂ ਹਾਂ ਕਰਤਾ। ਬਾਕੀ ਕੋਈ ਨਹੀਂ, ਆਪਾਂ ਮੈਂ ਆਪਣੀ ਸ਼ਾਪ ਤੇ ਕੰਮ ਕਰਨ ਵੇੜਦਾ, ਜੋ ਮਰਜ਼ੀ ਬਣੇ, ਚਾਹੇ ਉਹੀ ਬਣੇ ਚਾਹੇ ਆਹੀ ਬਣੇ, ਤੁਹਾਨੂੰ ਤਾਂ ਆਪਾਂ ਜ਼ਰੂਰ ਦਿਖਾਵਾਂਗੇ। ਤੁਸੀਂ ਜੁੜੇ ਵਲੋਗ ਦੇ ਵਿੱਚ। ਠੀਕ।
ਸਮਾਨ ਤਾਂ ਖਲਾਰੇ ਬਹੁਤ ਪਾਉਂਦੇ ਆ ਜੀ। ਜਿੱਥੇ ਦੇਖ ਬੋਤਲਾਂ, ਉਹ ਦੇਖੋ ਜੀ ਜੀ, ਬੋਤਲਾਂ ਕਿੰਨੀਆਂ ਇਕੱਠੀਆਂ ਕੀਤੀਆਂ।
ਉਹ ਯਾਰ ਮੈਂ
ਆਹ ਦੇਖੋ, ਆਹ ਤੁਸੀਂ ਆਹ ਤੁਸੀਂ ਰੱਖੇ ਜੀ।
ਮੈਂ ਮੈਂ ਜਿੰਮ ਤੋਂ ਆਇਆ, ਮੈਂ ਉਹ ਬੈਗ ਵੀ ਚੱਕਣਾ ਦੇ ਮੇਰਾ ਯਾਰ, ਉਹ ਬੰਦਾ ਅਰੇ ਆ ਮੇਰਾ ਬੈਗ ਚੱਕਣ ਦਿੰਦਾ ਹਲੇ ਆ ਦੇ ਇਹ ਇੱਕ ਧੋਣ ਤੇ ਰਹਿੰਦਾ ਹਲੇ, ਧੋਣੇ ਵਾਲੇ ਧੋਣੇ ਵਾਲਾ।
ਹਾਂਜੀ, ਇਹ ਤਾਂ ਧੋਣੇ ਵਾਲਾ।
ਪਾਣੀ ਬੋਤਲ ਵੀ ਉਹ ਮੇਰੀ ਆ, ਉਹ ਗੁਰਸ਼ਾਨ ਵੀਰ ਦੀ ਆ, ਠੀਕ ਨੀ?
ਹਾਂਜੀ, ਸਹੀ ਹੈ। ਹਾਂ, ਸਹੀ ਹੈ ਜੀ।
ਲੈ ਮੇਰੀ ਤਾਂ ਅੰਦਰ ਹੈ, ਮੈਂ ਆਪਣੀ ਭਰ ਕੇ ਰੱਖ ਲੈ।
ਇਹਦੀ ਅੰਦਰ ਹੈ ਜੀ, ਉਹ ਖਾਲੀ ਹੈ।
ਇਹਨੂੰ ਮਸ਼ੀਨ ਸੁੱਕ ਸੁੱਕੜ ਗਿਆ, ਧੋਣਾ ਪਾ ਦੀ ਮਸ਼ੀਨ ਦੇ ਬਜਾਏ।
ਸਹੀ ਹੈ ਜੀ।
ਠੀਕ ਹੋ ਗਿਆ। ਲੈ ਇਹਨੂੰ ਵੀ ਭਾਵੇਂ ਇਹਨੂੰ ਤਾਂ ਰਹਿਣੇ, ਇਹਦਾ ਸਮਾਨ ਪਿਆ, ਇਹਨੂੰ ਇਹ ਰੱਖ ਦੇ ਅਲਮਾਰੀ 'ਚ, ਠੀਕ ਹੈ?
ਓਕੇ, ਇਹ ਵੀ ਸਹੀ ਹੈ, ਸਾਫ
ਹੂੰ।
ਠੀਕ ਹੋ ਗਿਆ, ਬਸ ਸਾਰਾ ਓਕੇ ਡਨ ਹੈ,
ਸਹੀ ਹੈ ਜੀ।
ਠੀਕ ਹੈ ਨਾ?
ਮੇਰਾ
ਆਹ ਦੇਖੋ ਇੱਥੇ ਇੱਥੇ ਵੀ ਕੱਪੜੇ ਪਏ ਆ। ਗੁਰਸ਼ਾਨ ਤੇਰੀ ਕੋਟੀ ਪਈ ਆ, ਦਿਖਾ ਇੱਧਰ, ਚੱਕ ਆਪਣੀ ਕੋਟੀ। ਬੰਡੇ ਬੁੜੀ ਹੈਲਪ ਕਰ ਮੰਮਾ ਦੀ ਆਪਣੇ ਦੀ। ਆਹ ਕੋਟੀ ਕਿਹਦੀ ਦੋਏ?
ਇਹ ਤੁਹਾਡੀਆਂ ਜੀ।
ਛੋਟੀ ਆ, ਹੈਲਪ ਕਰਾਓ।
ਹੈਲਪ ਕਰਾਓ। ਆਹ ਦੇਖੋ ਇੱਧਰ, ਆਹ ਬੋਤਲ ਪਾਣੀ ਜਿੱਥੇ ਆਉਣੇ ਉੱਥੇ ਛੱਡਦਾ ਦੀ ਬੋਤਲ ਪਾਣੀ ਤੁਸੀਂ।
ਮੇਰੀ ਨਹੀਂ ਹੈਗੀ, ਮੇਰੀਆਂ ਦੋ ਹੈ, ਦੋ ਹੀ
ਹਾਂ ਨਹੀਂ, ਆਹ
ਇਹ ਪਤਾ ਨਹੀਂ ਜੀ, ਬੋਤਲਾਂ ਹੀ ਬਹੁਤ ਇਕੱਠੀਆਂ ਹੁੰਦੀਆਂ ਸਰਦੀ 'ਚ ਤਾਂ ਜੀ, ਕੋਟੀਆਂ, ਕੋਟ ਤੇ ਬੋਤਲਾਂ ਪਾਣੀ ਦੀਆਂ।
ਅੰਦਰ।
ਇਹ ਤਾਂ ਗਰਮੀ ਹੁੰਦੀ ਹੈ, ਸਾਰਾ ਭਰਿਆ। ਦੇਖੋ ਮਿੱਤਰੋ, ਦੇਖੋ ਇੱਧਰ, ਆਹ ਦੇਖੋ, ਇੰਨੀਆਂ ਇੰਨਾ ਪਾਣੀ ਕੌਣ ਪੀਂਦਾ? ਤਿੰਨ ਜਣੇ ਘਰ ਚ ਰਹਿੰਦੇ ਆ। ਦੇਖੋ ਪਾਣੀ। Oh my God, how many bottles in this table
ਪਤਾ ਨਹੀਂ ਜੀ, ਪਤਾ ਨਹੀਂ ਜੀ, ਮੈਂ ਤਾਂ ਬੋਤਲਾਂ ਰੋਜ਼ ਇੰਨੀਆਂ ਇਕੱਠੀਆਂ ਕਰਦੀ ਹਾਂ ਜੀ, ਪਤਾ ਨਹੀਂ ਕਿੱਥੋਂ ਆਈ ਜਾਂਦੀਆਂ ਬੋਤਲਾਂ।
ਹੈ ਨਾ? ਤੁਸੀਂ ਨਾ ਬੋਤਲ ਨਹਾਉਂਦੇ ਨਹੀਂ ਕਿਤੇ ਹੈਗੇ?
ਨਹੀਂ ਜੀ, ਪੀਂਦੇ ਹੀ ਆ ਪਾਣੀ ਪੂਰਾ ਚਾਰ ਪੰਜ।
ਹਾਂ, ਇੰਨਾ ਪਾਣੀ ਠੀਕ ਹੈ ਵੀ ਡੇਢ ਲੀਟਰ ਪਾਣੀ ਇੱਕ ਦਿਨ ਚ ਪੀਣਾ ਹੁੰਦਾ ਹੈ, ਕਿਡਨੀ ਵਧੀਆ ਕੰਮ ਕਰਦੇ ਆ।
ਹਾਂ
ਜੇ ਤੁਸੀਂ ਤਿੰਨ ਤੋਂ ਡੇਢ ਤੋਂ ਵਧਾਤਾ, ਸਾਢੇ ਤਿੰਨ ਲੀਟਰ ਕਰਤਾ ਨਾ, ਤਾਂ ਵੀ ਕਿਡਨੀ ਖਰਾਬ ਹੋ ਜਾਂਦੀ ਹੈ, ਵੀ ਕੰਮ ਜ਼ਿਆਦਾ ਕਰਨਾ ਪੈਂਦਾ ਕਿਡਨੀਆਂ ਨੂੰ।
ਹਾਂਜੀ।
ਪਾਣੀ ਕੰਟਰੋਲ 'ਚ ਪੀਣਾ।
ਨਹੀਂ ਜੀ, ਜ਼ਿਆਦਾ ਤਾਂ ਨਹੀਂ ਪੀਂਦੇ, ਥੋੜਾ ਹੀ ਪੀਂਦੇ ਆ ਜੀ, ਪਰ ਫਿਰ ਵੀ ਪਤਾ ਨਹੀਂ ਪਾਣੀ ਦੇ ਸੇਕ ਸੇਤੇ ਜਿੰਨੇ ਮਰਜ਼ੀ ਹੋਣਗੇ, ਥੋੜੇ ਦਿਨਾਂ ਚ ਮੁੱਕ ਜਾਣੇ ਆ, ਪਤਾ ਨਹੀਂ।
ਚਲੋ ਇਹਨਾਂ ਇਹਨੂੰ ਚੰਗੀ ਤਰ੍ਹਾਂ ਤੋੜ ਭੰਨ ਕੇ ਨਾ ਬੋਤਲਾਂ ਸ਼ਾਇਦ ਪੁੱਤ ਬੂਸਤੇ ਪਾਰੀ ਥੱਲੇ ਛੱਡ, ਠੀਕ ਹੈ ਬੇਟੇ?
ਹਾਂਜੀ,
ਤੇ ਬਾਕੀ ਪਾਪਾ ਚਲੇ ਸ਼ਾਪ ਤੇ, ਤੇ ਫਿਰ ਬਣਾਉਣਾ ਪਾਸਤਾ ਆਪਾਂ, ਠੀਕ ਹੈ? ਉਹੀ ਪਾਸਤਾ ਸ਼ਾਇਦ, ਉਹੀ ਉਹੀ
ਠੀਕ ਹੈ ਜੀ।
ਉਹੀ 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 ਹਿੰਟ ਨਹੀਂ ਨਾ ਨਾ ਨਾ।
ਉਹੀ ਕਿਹੜਾ ਬਣਾ, ਉਹੀ ਕਿਹੜਾ? ਹਿੰਟ ਕਿਤੇ ਦੇ ਕੋਈ ਕੋਈ ਦੇ ਦੇ, ਦੇਣਾ ਨਹੀਂ? ਚੱਲ ਫਿਰ ਤਾਂ ਤੁਸੀਂ ਬਾਅਦ ਚ ਦੇਖਿਓ ਹੁਣ ਤੁਸੀਂ। ਹੋਰ ਮਰਸਿਆ, ਗੁੱਡ ਮਾਰਨਿੰਗ ਹੋ ਗਈ, ਠੀਕ ਹੋ ਗਿਆ। ਲੈ ਮਿੱਤਰੋ, ਅੱਜ ਧਰੀਆਂ ਵੀ ਆਪਾਂ ਨੇ ਸੁਪਨੀਆਂ, ਸੁਪਰੀ ਸੁਪਰੀ ਬਣ ਰਹੀ ਹੈ। ਦੇਖੋ, ਇਹ ਟੋਮੈਟੋ ਸੌਸ ਪਾਈ ਵੀ ਆ ਤੇ ਪਿੱਛੇ ਹੈਗੇ ਨੇ ਪੱਤੇ, ਬਜ਼ੀਲੀਕੋ ਦੇ ਪੱਤੇ। ਥੱਲੇ ਗੈਸ ਚੱਲਦਾ ਹੈ। ਠੀਕ ਹੋ ਗਿਆ। ਇਹ ਇਧਰ ਓ ਹੋ ਹੋ, ਠੀਕ ਹੋ ਗਿਆ। ਤੇ ਇਹ ਸੁਪਨੇ ਬਣਦੀ ਆਪਣੀ ਤੇ ਇੰਪਾਸ ਤੋਂ ਅੱਜ ਬਣਾਤੀ ਆਪਾਂ ਨੇ। ਆਟਾ ਇੱਧਰ ਗੁੰਨਿਆ ਹੋਇਆ ਤੇ ਇਹਦੇ ਕਰਾਂਗੇ ਪੇੜੇ ਆਟੇ ਦੇ। ਤੇ ਨਾਲੇ ਚੱਲਦਾ ਮਿਊਜ਼ਿਕ, ਗਾਣੇ ਚੱਲ ਰਹੇ ਨੇ ਨਾਲ ਦੀ ਨਾਲ, ਇਧਰ ਇੰਜੋਇਮੈਂਟ ਹੋ ਰਿਹਾ ਪੂਰਾ ਐਨ। ਲਵੀ ਗੁਰਸ਼ਾਨ ਵੀਰ ਨੇ ਕਰਤਾ ਮਿੱਤਰੋ ਪਾਸਤਾ ਸ਼ੁਰੂ ਬਣਾਉਣਾ ਆਪਣਾ। ਆਪਣੀ ਕੱਚੀ ਬੜੀ ਲੈਣ ਦੀ ਪੁੱਤ ਬਣਾਉਂਗਾ ਜਾਂ
ਇਹ ਮੰਮਾ ਨੇ ਰੱਖਤਾ।
ਇਸਮੇਂ ਕੀ ਕੁੱਟਾ ਹੈ ਸ਼ਾਨ ਨੇ?
ਇਹ ਲਸਣ ਦੀ ਚਟਣੀ ਹੈ।
ਲਸਣ ਦੇ ਵਿੱਚ ਵਿੱਚ ਮਿਰਚਾਂ ਦਾ ਤਾਂ ਪਾਈ ਥੋੜੀ ਮੈਨੂੰ ਹਨਾ,
ਵਿੱਚ ਪਾਈ ਵੀ ਹੈ ਬੂਰੋ ਪਾਈ ਥੋੜੀ ਜਿਹੀ, ਮੱਖਣ ਪਾਇਆ ਵਿੱਚ।
ਬੁਰੋ ਬਈ ਇਹਦੇ ਵਿੱਚ
ਸਮੈਲ ਦੇਖੋ।
ਹੂੰ ਚੜਦੀ ਆ।
ਅੱਛਾ, ਮੈਨੂੰ ਨਹੀਂ ਪਤਾ ਤਾਂ ਘੈਂਟ ਲੱਗਦਾ।
ਹੂੰ ਤੜਕੇ ਵਾਲਾ ਪਾਸਤਾ ਬਣਾਉਣਾ ਹੈ। ਅੱਗੇ ਕੁਛ ਨਾ ਬਣਾਉਂਦਾ ਕਰੀਮ ਵਾਲਾ ਪਾਸਤਾ, ਅੱਜ ਬਣਾਊਗਾ ਤੜਕੇ ਵਾਲਾ ਪਾਸਤਾ ਹੈ।
ਹੂੰ ਜੇ ਉਧਰ ਆਰਡਰ ਆ ਗਿਆ, ਉਹ ਹਜੇ ਬਣਾਉਣਾ ਪੈਣਾ ਮੈਨੂੰ ਤਾਂ।
ਠੀਕ ਹੋ ਗਿਆ ਫਿਰ ਤਾਂ। ਆਰਡਰ ਕਿਹੜਾ ਹੈ ਤੁਹਾਡੇ ਕੋਲ ਇੱਧਰੋਂ?
ਨਹੀਂ ਨਹੀਂ, ਇਹ ਤੜਕੇ ਵਾਲਾ ਪੇਸਟ ਉਹ ਬਣਨਾ ਤਾਂ ਉਹ ਵੀ ਉਵੇਂ ਹੀ ਹੈ ਜੀ, ਤੜਕੇ ਦਾ ਹੀ ਪੇਸਟ ਬਣਾ ਲੈਂਦਾ।
ਹਾਂ,
ਮੈਂ ਕਿਹਾ ਪੇਸਟ ਰਹਿਣ ਦੀ ਪੁੱਤ, ਏਦਾਂ ਹੀ ਬਣਾਉਣੀ, ਇਹ ਵੀ ਸੋਹਣਾ ਲੱਗਦਾ ਤੜਕੇ ਵਾਲਾ। ਬਾਕੀ ਮਰਜ਼ੀ ਹੈ, ਜਿੱਦਾਂ ਹੁਣ ਵਧੀਆ ਲੱਗਦਾ।
ਮੈਂ ਦੋ
ਕਿੱਦਾਂ ਬਣਾਉਣਾ, ਤੜਕਾ ਲਾ ਕੇ ਤੇ ਪੇਸਟ ਵਾਲਾ?
ਤੜਕਾ ਲਾ।
ਤੜਕਾ ਲਾ ਕੇ। ਲੈ ਵੀ ਤੜਕੇ ਵਾਲਾ ਪਾਸਤਾ ਬਣੂਗਾ ਅੱਜ। ਸਵਾਦ ਅਨੁਸਾਰ ਨਮਕ ਪਾਇਆ ਜਾਏਗਾ। ਬਸ ਠੀਕ ਹੈ, ਬਣਾ ਲੈ ਪੁੱਤ ਬਣ ਕੇ ਫਟਾਫਟ।
ਮੈਂ ਫਰਾਈ ਪੈਨ ਬੜਾ ਦੋ, ਇਹ ਤਾਂ ਹੀ ਪਿਆਜ਼ ਹੀ ਬਣਨਗੇ ਇਕੱਲੇ।
ਹਾਂ ਹਨਾ,
ਇਹ 'ਚ ਪਾਸਤਾ ਨਹੀਂ ਬਣਨਾ ਮੁੜ ਕੇ।
ਟਮਾਟਰ ਟਮਾਟਰ
ਇਹਨੇ ਪਹਿਲਾਂ ਹੀ ਬਟਰ ਰੱਖਣਾ, ਆਪਾਂ ਚਾਰ ਪੰਜ ਜਣੇ ਹੈਗੇ ਪਾਸਤਾ ਖਾਣੇ ਵਾਲੇ। ਕੀ ਕਹਿੰਦਾ?
ਮੈਂ ਤਾਂ ਆਈ ਹੁਣ ਆਉਂਦੇ ਨੂੰ ਮੈਨੂੰ ਆਰਡਰ ਮਿਲ ਗਿਆ ਵੀ ਬਣਾਓ ਪਾਸਤਾ।
ਆਰਡਰ ਕਿਤੇ ਪਹਿਲਾਂ ਤਾਂ ਤੇ ਕਿਹਾ ਵਾ ਤਾਂ ਜ਼ਬਾਨ ਕੀਤੀ ਵੀ ਤੇ ਆਪਣੀ।
ਹਾਂ,
ਇਹ ਜੀ ਕੱਪੜਾ ਮਾਰੇ ਬਣਾ ਕਰਤਾ ਮੈਂ ਸੁੱਕੇ ਨੇ ਵਿੱਚ।
ਆ ਦਿਓ ਕਰਤਾ ਤੂੰ।
ਛੋਟਾ ਪੈ ਗਿਆ।
ਇਹਨੇ ਬੁੱਧਾ ਕਰਦੇ ਆਂ
ਇੱਦਾਂ ਕਰਦੀ
ਦੇਖ ਛੇਤੀ ਸੁੱਕੇ ਨਾ ਛੇਤੀ ਇਹਨੇ।
ਆ, ਉੱਤਰਨ ਲੱਗੀ ਬਸ।
ਜਿਵੇਂ ਤਾਂ ਤਾਂ ਆ ਦੇਖੀ, ਐਦਾਂ ਨਹੀਂ ਮਿੰਟ ਪਰ ਸੁੱਕ ਜਾਣਾ। ਦੇਖਿਆ ਸੁੱਕਿਆ।
ਹੂੰ
ਇਹਨੂੰ ਕਹਿੰਦੇ ਆ ਦਿਮਾਗ ਵਰਤਣਾ।
ਹੂੰ ਰੁਕ ਜਾਓ,
ਹਾਂਜੀ, ਥੋੜਾ ਜਿਹਾ ਹੋਰ
ਬਸ ਵੀ ਜਲ ਜਾਣਾ।
ਰੁਕ ਜਾਓ।
ਇੱਧਰਲੇ ਪਾਸੇ ਕਰ।
ਉਹਦੇ ਧਰ ਲੈ ਵੱਡੇ ਵਾਸਤੇ ਬਾਰੇ, ਵੱਡੀ ਫਰਾਈ ਵੀ ਨਹੀਂ ਧਰ ਲਾ।
ਵੱਡੇ ਵਾਸਤੇ ਵਰਤਾ ਲੈਣਾ, ਵੱਡੇ ਵਾਸਤੇ ਵਰਤਾ ਲੈਣਾ।
ਉਹ ਹੋ ਜਾਂਦਾ ਕਦੇ ਕਦੇ ਟੰਗ ਟਵਿਸਟ ਹੋ ਜਾਂਦੀ ਐ।
ਟੰਗ ਸਲੈਪ।
ਮਜ਼ਾਕ ਜਦੇ ਹੀ ਬਣਾ ਦਾ ਗੱਲ ਦਾ ਦੇ ਲਾ ਚਾਂਸ ਹੈ। ਬਸ ਠੀਕ ਹੈ, ਹੁਣ ਹੁਣ ਬਣੀ ਗੱਲ, ਜੋੜੀਆਂ ਹੁਣ ਬਣੀ ਇੱਕ ਸਾਰ। ਜਿੰਨਾ ਪਿਆਜ਼ ਉਨਾ ਤੜਕ ਉਹ ਆਪਣਾ ਫਰਾਈ ਵੀ ਬੇਟਾ। ਠੀਕ ਹੋ ਗਿਆ। ਉਹ ਤੂੰ ਬੈਠਾ ਵੀ ਕੀ ਕਰਦਾ ਓਏ? ਹੈ ਬੈਂਤੀ, ਤੂੰ ਬੈਠੇ ਬਾਹਰੋਂ ਦੇਖਦੀ ਆ। ਕੀ ਤੇਰੇ ਬਾਹਰ ਬੈਠਾ ਪੁੱਤ? ਹੈ ਪੁੱਤੀ, ਕੀ ਦੇਖਦੇ ਆ ਬਾਹਰ ਨਹੀਂ ਬੈਠੀ ਤੁਸੀਂ? ਹੈ ਬਾਈ, ਹੈ ਬਾਈ, Gurshan ਵੀ ਨੇ ਪਾਸਤਾ ਰੈਡੀ ਕਰਤਾ ਆਪਣੇ ਨੇ, ਕਰੋ ਚੈੱਕ ਫੇ ਪਾਸਤਾ।
ਕਰੀਮੀ ਕਰੀਮੀ ਲੱਗਦਾ।
ਕਰੀਮੀ ਕਰੀਮੀ ਲੱਗਦਾ ਪਾਸਤਾ। ਅਸਲ ਵਿੱਚ ਨਾ ਦੋਨਾਂ ਦੀ ਰਲੀ ਭੁਗਤ ਹੋਈ ਹੈ, ਕਰੀਮੀ ਵੀ ਹੋ ਗਿਆ ਪਾਸਤਾ, ਥੋੜਾ ਜਿਹਾ ਇੰਡੀਅਨ ਟੱਚ ਵੀ ਹੋ ਗਿਆ, ਦੋ ਚੀਜ਼ਾਂ ਬਣ ਗਈਆਂ ਸ਼ਾਨ।
ਖੁਰਦਲਾ ਹੀ ਰੱਖਿਆ ਥੋੜਾ ਜਿਹਾ ਕੰਮ।
ਗੁਰਸ਼ਾਨ ਚਾਹੁੰਦਾ ਰਿਹਾ ਪੂਰਾ ਕਰੀਮੀ ਬਣਾਉਣਾ ਪਾਸਤੇ ਨੂੰ। ਗੁਰਸ਼ਾਨ ਦੀ ਮੰਮਾ ਕਹਿੰਦੇ ਵੀ ਪਿਆਜ਼ ਵੀ ਪਾ ਕੇ ਬਣਾਉਣਾ ਸੀਗਾ, ਤਾਂ ਕਰਕੇ ਫਿਰ
ਦੋਨਾਂ ਦੀ ਉਹ
ਗੱਲਬਾਤ ਹੈ ਹਨਾ। ਟੇਸਟੀ ਬਣਿਆ ਪਾਸਤਾ ਹੈ।
ਉਹ ਮੈਂ ਤਾਂ ਖਾਧਾ ਹੀ ਨਹੀਂ ਹਨਾ, ਖਾਧਾ ਨਹੀਂ ਮੰਮਾ ਨੇ ਹਲੇ।
ਨਹੀਂ ਨਹੀਂ, ਮੈਂ ਖਾ ਕੇ ਵੀ ਗੱਲਬਾਤ ਹੈਗੀ ਆ, ਘੈਂਟ ਲੱਗਦਾ ਪਾਸਤਾ, ਵਧੀਆ ਬਣਿਆ।
ਹੂੰ।
ਆ ਵਿੱਚ ਮਿਰਚਾਂ ਸਵਾਦ ਤਾਂ ਬੜਾ ਘੈਂਟ ਹੋ ਜੀ। ਆਪਣੀ ਆਪਣੀ ਮਿਰਚਾਂ, ਪਿਆਜ਼, ਟਮਾਟਰ ਜੀ ਨਾ, ਠੀਕ ਹੋ ਗਿਆ। ਲੈ ਫਿਰ ਹੁਣ ਤਾਂ ਇੱਕ ਵਾਰ ਫਿਰ ਸਲਾਈਸ ਤੇਰੇ ਪਾਉਂਗਾ ਮੈਂ। ਵਾਓ, ਲਿਆਓ ਵੀ। ਆਹ ਲਿਆ ਨੇ ਮਿੱਤਰੋ ਖਾਣ ਵਾਸਤੇ ਫਰਮਾਜੋ ਨਾਲ, ਫਰਮਾਜੋ ਦੀ ਮਿਰਚਾਂ ਪਾਈਆਂ ਵੀ ਤੇ ਪਿਕਾਂਤੇ ਕਾਲੀ ਮਿਰਚ ਨਾਲ ਓਲੀਵੇ ਪਾ ਦੇਖੋ ਸ਼ਾਇਦ ਦੇਖੋ ਓਲੀਵੇ ਪੈਂਤੀ ਤੋਂ ਉੱਧਰ ਚੱਲ ਪੁੱਤ, ਤੇ ਉਧਰ ਪੈਂਤੀ ਕੋਲ ਆ ਕੇ ਬਹਿ ਗਿਆ, ਮੈਨੂੰ ਖਾਣ ਨੂੰ ਦੇਣੇ ਕੁਛ ਤੇ ਕੁਛ ਨਹੀਂ ਖਾਣਾ ਬੇਟੇ।
ਹੂੰ।
ਇਹ ਢਿੱਡ ਭਰੀ ਹੋਈ ਤਾਂ ਹਨਾ, ਢਿੱਡ ਭਰੀ ਆ।
ਰੱਜਿਆ ਪੂਰਾ ਨਾ।
ਹੁਣ ਟਾਈਮ ਛੇ ਵੱਜ ਗਏ ਮਿੱਤਰੋ, ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਜਿੱਦਾਂ ਕਿ ਅੱਜ ਹੈਲੋਵੀਨ ਦਾ ਤਿਉਹਾਰ ਹੈ ਨਾ, ਅੱਜ ਬੱਚੇ ਟੌਫੀ ਟੂਫੀ ਲੈਣ ਵਾਸਤੇ ਆਉਣਗੇ। ਦੇਖੋ ਇੱਧਰ ਬੱਚੇ ਆ ਗਏ ਟੌਫੀ ਲੈਣ ਵਾਸਤੇ। ਪਰ ਹਮ ਦੋ ਟੌਫੀ ਸਾਰਿਆਂ ਨੂੰ। Come ti chiami?
Sì.
Si che? A te come ti chiami?
Fab.
A te?
Ayanna.
Ayania? Che hai fatto qua?
Prendi, prendi, prendi.
Eh? Che hai fatto qua? Sangue? <laughs> A te chi hai fatto? Mamma? O da soli?
Mm, mamma, la sua
ਅੱਛਾ।
Mamma?
mamma.
Va bene. Bravo ragazzi. Bello, eh?
Bella.
Bel vestito. Ciao.
Ciao, grazie.
Prego.
Buona festa.
ਅੱਜ ਬਸ ਬੱਚੇ ਸਟਾਰਟ ਹੋ ਗਏ ਹੁਣ, ਮੂੰਹ ਨੇਰੇ ਹੋ ਗਿਆ। ਬਸ ਹੁਣ ਬੱਚਿਆਂ ਨੇ ਮੰਮੀ ਡੈਡੀ ਨੇ ਆਪਣੇ ਆ ਹੀ ਜਾਣਾ ਬਸ। ਤੇ ਹਰਮਨ ਨੇ ਟੌਫੀ ਛਿਲਤੀ ਪਹਿਲੀ ਟੌਫੀ ਹੈਲੋ ਬੇਨਤੀ।
ਆਪਾਂ ਖਾਲੀ ਮੈਂ ਆਪਾਂ
ਬੱਚੇ ਆਉਣਗੇ ਆਉਣਗੇ, ਪਹਿਲਾਂ ਆਪਾਂ ਸਟਾਰਟ ਕਰੀਏ ਆਪਣਾ ਕੰਮ। ਤੇ ਇਹਦਾ ਆ ਦੋ ਪਹਿਲਾ ਗਰੁੱਪ ਆਇਆ ਆਪਣੇ, ਹਲੇ ਹਲੇ ਹੋਣ ਆਉਣਗੇ ਮਿੱਤਰੋ, ਵੱਡੇ ਵੱਡੇ ਲੋਕ ਵੀ ਆਉਂਦੇ ਆ। ਪਹਿਲਾਂ ਆਲੇ ਬੱਚੇ,
ਮੈਂ ਤਾਂ ਵੀ ਪੈਸੇ ਦੇ ਗਿਆ।
ਮੈਂ ਟੌਫੀ ਲੈਣ ਚੱਲਿਆ ਮਾਰਕੀਟ ਤੋਂ, ਇਹ ਤੂੰ ਪੈਸੇ ਦੇ ਗਿਆ ਹੈ।
ਮੈਂ ਪੈਸੇ ਦੇ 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 ਸਾਰੇ ਦੇ ਗਿਆ ਮੈਂ।
ਬਸ ਠੀਕ ਹੈ, ਪਹਿਲਾਂ ਮੈਂ ਚੱਲ ਠੀਕ ਹੈ, ਠੀਕ ਹੈ। ਹੁਣ ਆਪਾਂ ਇਦਾਂ ਕਰੀਏ ਕੋਈ ਨਾ, ਜੇ ਬਾਅਦ ਚ ਆਉਣਗੇ ਨਾ, ਇੱਕ ਤਾਂ ਪੀਜ਼ਾ ਖਿਲਾ ਦਾਂਗੇ ਬੱਚਿਆਂ ਨੂੰ ਨਾ।
ਮੈਂ ਕਿਹਾ ਅੰਜਨ, ਮੈਂ ਕਿਹਾ ਵਾਪਸ ਆਇਓ।
ਬਾਅਦ ਚ ਲੇਟ ਘੁੰਮ ਕੇ ਆ ਜਾਓਗਾ ਤੁਸੀਂ, ਘੁੰਮ ਘੁਮਾ ਕੇ ਆ ਜਾਓ, ਸ਼ਾਮ ਨੂੰ ਪੀਜ਼ੇ ਆਪਾਂ ਖਿਲਾ ਦਾਂਗੇ ਆਪਣੇ ਵੱਲੋਂ, ਠੀਕ ਨੀ? ਬਣਾ ਕੇ ਬੜੇ ਵੀ ਦੋ ਦਿਨ ਚਾਰ ਬੱਚੇ ਰੱਜ ਗਏ ਬੈਠੇ ਖਾਣਗੇ ਆਪਣਾ ਵਧੀਆ।
Scherzetto.
Oh belli, come state? Dolcetto scherzetto? Come ti chiami?
Emma.
Emma? Ah, tu come ti chiami, bello?
Ometto.
Come?
Ometto.
Omet? Mazza che belli occhiali. Metti, metti, metti. Metti belli occhiali. Fa vedere? Oh, ਤੇਰਾ ਭਲਾ ਹੋ ਜਾਵੇ। <laughs> Bello, eh?
Anche lui.
Eh? Dolcetti scherzetti. Ah, ਜਾਓ ਬੱਚਿਓ। Dolcetti? Prego.
Ecco dolcetti. Oh, tu da ਬਹੁਤ ਟੌਫੀ ਨਹੀਂ ਫਿਰਦੇ। Massa quanti caramelle, oh! Fai vedere? Fatto tutto bene. Dam- dammi qua. Dammi un po'. Posso prendere? Eh, bravo. No, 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 prendere. Buon Halloween. Grazie signora. ਬਹੁਤ ਲੇਟ ਹੋ ਗਏ ਬੱਚੇ, ਆ ਕੇ ਚਲੇ ਵੀ ਗਏ ਵਿਚਾਰੇ।
ਚਲੇ ਵੀ ਗਏ?
ਹੋਰ ਕੀ, ਦੋ ਤਿੰਨ ਗਰੁੱਪ ਆ ਰਹੇ ਬੱਚਿਆਂ ਦੇ।
ਅੱਛਾ ਜੀ, ਵਧੀਆ ਗੱਲ ਹੈ ਜੀ, ਆਉਣਗੇ ਬੱਚੇ ਤਾਂ ਹੋਰ ਆਉਣਗੇ ਜੀ, ਪਿੱਛੇ ਹੋਰ ਆ ਰਹੇ ਆ ਇੱਧਰ।
ਆ ਰਹੇ ਤਾਂ ਬੱਚੇ ਹੋਰ?
ਹਾਂਜੀ ਹਾਂਜੀ।
ਬਸ ਠੀਕ ਹੈ। ਮੈਂ ਤਾਂ ਕਿਹਾ ਹਰਮਨ ਨੂੰ, ਮੈਂ ਕਿਹਾ ਵੀ ਨਾ ਪੀਜ਼ੇ ਪੂਜ਼ੇ ਬਣਾ ਕੇ ਰੱਖ ਲਓ ਬ- ਬੱਚਿਆਂ ਵਾਸਤੇ, ਭਾਵੇਂ ਜੇ ਬਾਅਦ ਚ ਘੁੰਮ ਘੁਮਾ ਕੇ ਆਣਗੇ ਸ਼ਹਿਰ ਚ, ਬਾਅਦ ਚ ਪੀਜ਼ੇ ਖਿਲਾ ਦਿਓ ਉਹਨਾਂ ਨੂੰ।
ਹਾਂਜੀ ਹਾਂਜੀ, ਐਵੇਂ ਕਰ ਲਾਂਗੇ, ਸਹੀ ਗੱਲ ਹੈ।
ਠੀਕ ਹੈ ਨੀ? ਐਦਾਂ ਕਰ ਲਿਓ।
ਟੌਫੀ ਲਿਆਂਦੀ ਹੈ ਤੁਸੀਂ?
ਟੌਫੀ ਜਾਂਦੀ ਹਾਂ, ਟੌਫੀ ਦੇ ਵੀ ਤੇ ਵੰਡ ਵੀ ਦਿੱਤੀਆਂ। ਮੈਂ ਤਾਂ ਲੈ ਕੇ ਥੋੜੀ ਆਪਣੇ ਹਿਸਾਬ ਹੋ ਗਿਆ, ਮੈਂ ਕਿਹਾ ਵੀ ਚੱਲ ਥੋੜੇ ਬਹੁਤੇ ਬੱਚੇ ਆਉਣਗੇ, ਬੱਚੇ ਤਾਂ ਹੰਬੜਾ ਮਾਰ ਵੀ ਗਏ ਆਪਣਾ। ਆਪਾਂ ਕਰਦੇ ਹਾਂ, ਮੈਂ ਤਾਂ ਸੈਟਿੰਗ ਵੇਟਿੰਗ ਆਪਣੇ ਸਮਾਨ ਦੀ, ਇਹ ਚ ਬਾਕਸ ਪਾ ਕੇ ਭੇਜਦੇ ਆ। ਤੇ ਬਾਕੀ ਆਪਣੇ ਟੇਬਲ ਅੱਜ ਬੁੱਕ ਹੈ, ਉਹ ਲਾਸਟ ਟੇਬਲ ਆਪਣਾ ਸੱਤ ਵਜੇ ਬੁੱਕ ਹੈ ਤੇ ਉਸ ਤੋਂ ਬਾਅਦ ਦੋ ਟੇਬਲ ਹੋਰ ਬੁੱਕ ਹੈ। ਮਤਲਬ ਸੱਤ ਵਜੇ ਆਪਣੀ ਸਟਾਰਟਿੰਗ ਸ਼ੁਰੂ ਹੈ ਜਿਹੜੀ ਆਪਣੀ ਬੁਕਿੰਗ ਹੈ ਟੇਬਲਾਂ ਦੀ ਅੱਜ ਦੀ। ਹਿੰਮਤ ਮਾਰੋ, ਕੈੜੇ ਹੋਏ ਬਈ ਕੈੜੇ ਹੈ। ਠੀਕ ਹੈ, ਬੁਕਿੰਗ ਆ ਗਈ ਟੇਬਲਾਂ ਦੀ ਤੇ ਬਸ don't ਟੈਲ। ਮੈਂ ਠੀਕ ਹੈ, ਇੱਧਰ ਰੱਖ ਦੇ। ਹਾਂ, ਠੀਕ ਹੋ ਗਿਆ ਕੰਮ ਇਹ ਤਾਂ। Ciao ragazzi, buonasera, come state? Auguri, Halloween. Gushan, ਦੇ ਪੁੱਤ ਬੱਚਿਆਂ ਨੂੰ ਇੱਧਰ।
ਦੋ ਸੀ ਦੋ।
ਨਾ ਨਾ, ਗੁਰਸ਼ਾਨ ਹੱਥ ਕਰ। ਨਾ ਨਾ, ਮੈਂ ਕੰਮ ਬਾਅਦ ਚ ਕਰੀ।
ਮੈਂ ਤਾਂ ਕੰਮ ਕਰਨਾ ਹੈ, ਕੰਮ ਪਹਿਲਾਂ ਕਰੀ ਜਾਂਦਾ।
ਗੁਰਸ਼ਾਨ ਸੰਗ ਦਾ। ਅੱਜ ਬੱਚੇ ਬਹੁਤ ਆ ਰਹੇ ਆ ਮਿੱਤਰ ਆਪਣੇ ਕੋਲ। Grazie mille. Ciao, auguri.
Gurshan ਕੇ ਸ਼ਰਮੀਲਾ।
ਗੁਰਸ਼ਾਨ ਸ਼ਰਮੀਲਾ। ਗੁਰਸ਼ਾਨ ਇਹਦਾ ਨਾ ਜੇ ਕੁੜੀਆਂ ਆਈਆਂ ਨਹੀਂ ਵੀ ਗੁਰਸ਼ਾਨ ਥੋੜਾ ਸੰਗ ਜਾਂਦਾ ਗੁਰਸ਼ਾਨ ਨਾ ਗੁਰਸ਼ਾਨ ਹੈ।
ਕਿੱਥੇ ਤੱਕਦੇ ਉਹ ਵੀ ਤੱਕਦੇ ਵੀ
ਕਿੱਦਾਂ ਕਿੱਦਾਂ
ਏਦਾਂ ਥੋੜੀ ਕੁਝ ਹੁੰਦਾ, ਕੁਝ ਵੀ ਹੁੰਦਾ, ਏਦਾਂ ਨਹੀਂ ਕੁਝ ਵੀ ਹੁੰਦਾ।
ਦੱਸੀ ਬੜਾ ਜਿਹਾ ਨਾ ਸੰਗ ਜਾਂਦਾ। ਗੁਰਸ਼ਾਨ ਥੋੜਾ ਬੜਾ ਹੋ ਗਿਆ, ਅੱਗੇ ਛੋਟਾ ਸੀਗਾ ਕਿ ਤਾਂ ਹੁੰਦਾ ਸੀਗਾ, ਹੁਣ ਗੁਰਸ਼ਾਨ ਬੜਾ ਹੋ ਗਿਆ।
ਖਾਈ ਜਾਂਦਾ ਸੀ ਟੌਫੀਆਂ ਚੱਕ ਚੱਕ ਕੇ, ਹੁਣ ਆਪਣੇ ਨੂੰ ਬੜਾ ਸਮਝਦਾ।
ਹਾਂ, ਹੁਣ ਸਾਰੇ ਮੈਂ ਜਵਾਨ ਹੋ ਗਿਆ, ਯੰਗ ਬॉय ਹੋ ਗਿਆ ਹੈ।
ਦੇਖੋ ਲੈ ਜਦੀ ਹੋ ਗਈ।
ਟੌਫੀ ਬਹੁਤ ਨੇ ਕਿ ਬੱਚੇ ਬਹੁਤ ਆ ਰਹੇ ਅੱਜ।
ਹਾਂਜੀ, ਬੱਚੇ ਕੱਲ੍ਹ ਤੋਂ ਦੋ ਦਿਨ ਤੋਂ ਸਾਰੇ ਤੁਹਾਡੇ ਖੇਡਦੇ।
ਮੇਰੇ ਤੋਂ ਬਾਅਦ ਚ ਵੀ ਵਾਲੇ
ਹਾਂਜੀ।
ਬੱਚੇ ਬਹੁਤ ਰਹੇ ਤਾਂ ਮੈਂ ਉੱਪਰ ਹੀ ਚੱਲਦਾ, ਮੈਂ ਤਾਂ ਉੱਪਰ ਹੀ ਚੱਲਦਾ।
ਬੱਚੇ ਬਹੁਤ ਆ ਹੈ। ਆ ਮੁੰਡਾ ਫੇਰ ਆ ਗਿਆ।
Grazie mille tante.
Oh, sei bello arrivato qua un'altra volta. Belli questi ragazzi, eh.
Grazie mille tante. Grazie.
Guarda qua, vieni qua.
Pette.
Guarda qua, oh. Mamma mia.
Pette.
Non è chiudi ora?
Quella sono una.
Ah, maschio, va bene. Non c'è problema. Bello come...
Ma
Pette.
Per me? Grazie.
una.
Guarda, <laughs> guarda questo.
Pette.
Per voi?
No, grazie.
Dai, prendo io.
Tieni.
Però prendo, dammi, dammi che prendo io.
Questo no.
ਆ ਦੇਖੋ, ਸਾਡੇ ਬੱਚਿਆਂ ਤੋਂ ਲੈ ਲੈ ਕੇ ਖਾ ਰਹੇ ਹੈ।
Prenditela. Però fate qualche festa, no? Alleluia. <laughs>
ਬੱਚਿਆਂ ਤੋਂ ਲੈ ਕੇ ਖਾ ਰਹੇ ਹੈ।
Ecco belli. Bimba? Vuole? Io solo uno prendo, va bene? Solo questo, va bene? Ciao ragazzi.
Grazie, ciao, ciao.
ਮਤਲਬ ਬਹੁਤ ਚਾਅ ਹੈ ਬੱਚਿਆਂ ਨੂੰ, ਬਹੁਤ ਚਾਅ ਹੈ ਬੱਚੇ। ਟੌਫੀ ਦੇ ਕੇ ਜੇ ਟੌਫੀ ਲੈ ਲਈ ਹੈ, ਮੈਂ ਦੋ ਟੌਫੀ ਲੱਤੀ ਸੀਗੀਆਂ, ਇੱਕ ਮੈਂ ਛੱਡਤੀ, ਮੈਂ ਕਿਹਾ ਯਾਰ ਲੱਗਦੀ ਹੈ ਮੈਨੂੰ ਬੜੀ ਵਧੀਆ ਲੱਗਦੀ ਜੈਲੀ ਟੌਫੀ। ਅੱਜ ਕੰਮ ਮਿੱਤਰੋ ਕਾਫ ਹੈ। ਅਮਰੀਕਨ ਦਾ ਫੇਸ ਹੈ, ਅਮਰੀਕਨ ਦਾ ਪੀਸ ਸਭ ਤੋਂ ਵੱਧ ਆਉਂਦਾ ਹੈ। ਏਦਾਂ ਇਹ ਕਿੰਨੇ ਵਿਸਟਰ ਪੜੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਛੇ ਵਿਸਟਰ ਇਕੱਠੇ। ਉਸ ਤੇ ਕਰਕੇ ਨਾ ਆਰਡਰ ਠਾਠ ਆ ਰਹੇ ਹੈ। ਉਹ ਆਰਡਰ ਲੈ ਦੂਜੇ ਦਾ ਜਾਣਾ ਨਾਲ ਖਵਾਵੋ ਉਧਰ ਮੈਨੂੰ ਵੀ ਸੇ ਬੰਦੇ ਨੂੰ ਪਤਾ ਨਹੀਂ।
ਛੇ ਹੋ ਜਾ ਮੜੇ ਯਾਰ।
ਪੈਸੇ ਦਿਖਾਉਣਾ ਚਾਹੁੰਦਾ ਆਰਡਰ ਕਿੰਨੇ ਕਿੰਨੇ ਉੱਥੋਂ ਆ ਰਹੇ ਨੇ, ਆਪਣੇ ਕਿੱਥੇ ਆਰਡਰ ਆ ਰਹੇ ਆ। ਦੇਖੋ ਕਿੱਡੇ ਐਡੇ ਆਰਡਰ ਆ ਰਹੇ ਨੇ ਇਹਦੇ ਕਿ ਜਿੰਨੇ ਲੋਕ ਆਰਡਰ ਕਰਦੇ ਸਾਰੇ ਇਕੱਠੇ ਬੈਠੇ ਨਾ। ਦੇਖੋ, ਸੌ ਸੌ ਯੂਰੋ ਦੇ ਆਰਡਰ। ਹਾਂ ਵੀ ਖਾ ਲੈ ਪੀਜ਼ੇ। ਦਵਿੰਦਰ ਸਿੰਘ ਨੇ ਮਿੱਤਰੋ ਖਾਣ ਵਾਸਤੇ ਜਿਹੜਾ ਪੀਜ਼ਾ ਬਣਾਇਆ ਨਾ, ਇਹ ਬਹੁਤ ਅਦਭੁਤ ਪੀਜ਼ਾ ਹੈ।
ਫੁੱਲ ਮਿਰਚ ਆਈ ਪੂਰੀ,
ਪੀਜ਼ਾ ਨਹੀਂ ਹੈਗੀ ਆ, ਸੱਤਰ ਪਰਸੈਂਟ ਤਾਂ ਮਿਰਚਾਂ ਹੀ ਹੈ।
ਆ ਜਿਹੜਾ ਦੇਖਣਾ ਉੱਪਰ ਲਾਲ ਲਾਲ ਜਿਹਾ ਸਾਰਾ ਅੰਦੂਈ, ਜਿਹੜਾ ਆਪਾਂ ਤੋਂ ਮਾਰਕੀਟ ਤੋਂ ਲੈ ਕੇ ਆਏ ਨਾ ਅੰਦੂਈਆ, ਤਿੱਖਾ ਬਹੁਤ ਹੁੰਦਾ। ਕਿੰਨਾ ਵੇਖਿਆ ਤਿੱਖਾ ਹੈ?
ਬਹੁਤ ਜ਼ਿਆਦਾ ਫੁੱਲ ਮਿਰਚ ਹੈ।
ਇੱਧਰ ਤਾਂ ਘੱਟੇ ਲੱਗਦਾ, ਕਪੈਸਿਟੀ ਵਧੀ ਹੋਈ ਨਾ ਥੋੜੀ ਜਿਹੀ ਮਿੱਠਾ ਖਾਣ ਦੀ। ਖਾ ਮਿੱਠਾ ਹੀ ਕਹਿ ਦੇਣਾ।
ਤਿੱਖਾ ਖਾਣ ਦੀ ਕਪੈਸਿਟੀ ਵਧੀ ਹੋਈ ਹੈ ਨਾ। ਉਹ ਕਿਵੇਂ ਕਿੰਨਾ ਤਿੱਖਾ, ਮਤਲਬ ਜੇ ਫੁੱਲ ਤਿੱਖੇ ਨੇ।
ਪੂਰਾ ਦੇਖਿਆ ਜੀ ਨਹੀਂ ਜੀ, ਮਿਰਚਾਂ ਵੀ ਟੇਸਟੀ ਹੈ ਜੀ। ਇੱਕ ਇੱਕ ਹੁੰਦੀ ਆਪਾਂ ਨੂੰ ਸੋਚੀ ਪਤਾ ਨਹੀਂ ਮਿਰਚ ਲੱਗ ਗਈ, ਇਹ ਉਦਾਂ ਦੀ ਮਿਰਚ ਨਹੀਂ ਦੂਈ ਵਾਲੀ ਵੀ, ਇਹ ਬੜੀ ਟੇਸਟ ਦੇ ਵਿੱਚ ਖੱਟ ਮਿੱਠਾ ਜਿਹਾ ਜਿੱਦਾਂ ਆਪਾਂ ਕਹਿ ਲਈਏ ਇਦਾਂ ਥੋੜਾ ਜਿਹਾ ਵੀ, ਪਰ ਐ ਵੀ ਮਿਰਚ ਤਾਂ ਚਲੋ ਹੈਗੀ ਹੀ ਫਿਰ।
ਹੂੰ ਹੂੰ ਨਹੀਂ, ਦਵਿੰਦਰ ਨਾ ਪਾਣੀ ਕੋ ਰੱਖਦਾ ਨਹੀਂਗਾ। ਦੇਖੋ ਇਧਰ ਇਹਦਾ ਪਾਣੀ ਦਾ ਗਲਾਸ ਕੋ ਰੱਖਿਆ ਹੋਇਆ, ਘੁੱਟ ਭਰਦਾ ਹੈ ਤੇ ਤਾਂ ਜਾ ਕੇ ਪੀਜ਼ਾ ਅੰਦਰ ਜਾਂਦਾ ਹੈ ਨਾ।
ਏਦਾਂ ਹੀ ਖਾ ਹੁੰਦਾ ਜੀ ਇਹ। ਮੈਂ ਉਹਨੂੰ ਪਹਿਲਾਂ ਕਹਿ ਤਾ ਜੀ ਮਾੜਾ ਜਿਹਾ, ਮੈਂ ਕਿਹਾ ਹਰਮਨ ਮਾੜਾ ਜਿਹਾ ਦੂਈ ਜ਼ਿਆਦਾ ਪਾ ਦੀ ਥੋੜ੍ਹਾ ਜਿਹਾ, ਤੇ ਉਹਨੇ ਹੀ ਫੱਟ ਚੱਕਤੀ ਫਿਰ।
ਹਾਂ, ਤੇ ਮੈਂ ਤਾਂ ਆਪ ਦੇਖ ਕੇ ਰਿਹਾ, ਮੈਂ ਕਹਿੰਦਾ ਇਹ ਤਾਂ ਦੂਈਆ ਜਿਹੜੇ ਲੋਕ ਪਕਾਉਂਦੇ ਆ, ਮਾੜਾ ਮਾੜਾ ਜਮਾ ਹੀ ਮਾੜਾ ਮਾੜਾ ਪਕਾਉਂਦੇ ਆ ਬਸ ਵੀ ਹਾਂ ਟੇਸਟ ਪਾ ਦੇ। ਮੈਂ ਦਵਿੰਦਰ ਦਾ ਚੰਗਾ ਬਣਵਾ ਲਿਆ ਅੱਜ। ਦੇਖੋ ਮੈਂ ਤਾਂ ਕਿੱਦਾਂ ਭਰਿਆ ਪੀਜ਼ਾ ਦੂਈਏ ਨਾਲ।
ਹਾਂਜੀ ਹਾਂ,
ਇਹ ਪਤਾ ਕਿੰਨਾ ਮਿਰਚਾਂ, ਕਿੰਨੀਆਂ ਤਿੱਖੀਆਂ ਮਿਰਚਾਂ ਇਹ ਚ, ਕਿਲੋ ਮਿਰਚਾਂ ਹੋਣੀਆਂ ਘੱਟੋ ਘੱਟ।
ਉਹਨੂੰ ਵੀ ਮੈਨੂੰ ਤਾਂ ਇਹੀ ਲੱਗਦਾ।
ਹੁਣ ਕੱਲ ਨੂੰ ਜੋ ਤੇਰੇ ਕੋਲ ਬਣਨਾ ਹੈ,
ਪਾਣੀ ਫਿਰ ਇਹ ਪਾਣੀ ਨਹੀਂ ਨਾ ਹੈਗਾ, ਸਪਰਾਈਟ ਆ।
ਹੁਣ ਕੱਲ ਨੂੰ ਜੋ ਤੇਰੇ ਨਾਲ ਬਣਨਾ, ਤੂੰ ਜਾਣੇ ਜਾਂ ਤੇਰਾ ਰੱਬ ਜਾਣੇ।
ਕੱਲ ਨੂੰ ਕੱਲ ਮੈਨੂੰ ਛੁੱਟੀ ਹੋਈ ਤਾਂ ਹੀ ਕਰਨਾ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸ਼ਮਾ, ਨਿਬੇੜ ਦਾ ਕੰਮ ਕਰ ਫਿਰ।
ਹਾਂਜੀ ਹਾਂਜੀ ਨਿਬੜ ਗਏ।
ਅੱਜ ਬੱਚੇ ਬਹੁਤ ਆਏ ਦੁਕਾਨ ਤੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਸਹੀ ਗੱਲ ਹੈ। ਆ ਪੀਜ਼ਾ ਖਾਣੀ ਕੋਈ ਆਇਆ ਬਾਅਦ ਚ ਆਇਆ ਨਾ, ਜੇ ਆਪਾਂ ਕਿਹਾ ਸੀ ਬਾਅਦ ਚ ਪੀਜ਼ਾ ਖਾਇਆ, ਬਾਅਦ ਚ ਕੋਈ ਖਾਣੀ ਆਇਆ ਨਾ।
ਪੀਜ਼ਾ ਖਾਣ ਨਹੀਂ ਆਏ।
ਅਸੀਂ ਕਿਹਾ ਸੀ ਨਾ ਬਾਅਦ ਚ ਵੀ ਤੁਸੀਂ ਘੁੰਮ ਘੁਮਾ ਕੇ ਆ ਜਾਓ, ਬਾਅਦ ਚ ਪੀਜ਼ਾ ਖਾਣ ਵਾਸਤੇ ਆ ਜਾਓ। ਪੀਜ਼ਾ ਖਾਣ ਬੱਚਾ ਕੋਈ ਨਹੀਂ ਆਇਆ। ਏਦਾਂ ਹੋ ਗਿਆ ਨਾ ਬੱਚਿਆਂ ਨੂੰ ਵੀ ਟੋਫੀ ਟੋਫੀ ਖਾਧੀ ਆ, ਬਾਅਦ ਚ ਆਪਣੇ ਘਰ ਚਲੇ ਗਏ ਸਾਰੇ, ਇਹਨਾਂ ਮਾਂ ਬਾਪ ਨਾਲ ਸੀਗੇ ਨਾ, ਵੀ ਠੰਡ ਹੀ ਪੈਂਦੀ ਆ, ਅਗਰ ਤਿਉਹਾਰ ਦੇ ਦਿਨ ਇਹ ਵੀ ਫਿਰ ਵਿਚਾਰ ਕਰਦੇ ਹੋਣ।
ਹਾਂਜੀ।
ਪਰ ਅਸੀਂ ਕਿਹਾ ਸੀਗਾ ਵੀ ਬਾਅਦ ਚ ਘੁੰਮ ਘੁਮਾ ਕੇ ਆ ਜਿਓ, ਤੁਹਾਨੂੰ ਪੀਜ਼ਾ ਕਬਾਬ ਜੋ ਖਾਣਾ ਆਪਾਂ ਖਿਲਾ ਦਾਂਗੇ ਨਾ।
ਇੱਕ ਦੋ ਕੁ ਤਾਂ ਚਲੋ ਲੈ ਕੇ ਗਏ ਨੇ, ਪਰ ਜ਼ਿਆਦਾ ਨਹੀਂ, ਸਾਰੇ ਨਹੀਂ ਆਏ, ਇੱਕ ਇੱਕ ਦੋ ਜਣੇ ਆਏ।
ਸਾਰੇ ਨਹੀਂ ਹੈਗੇ ਉਹ। ਫਿਰ ਤਾਂ ਘੁੰਮਦੇ ਹੋਏ ਖਾਣਾਂਗੇ ਨਾ, ਘੁੰਮ ਕੇ ਉਹ ਪਰੇ ਨਿਕਲ ਗਏ ਪਰਲੇ ਪਾਸੇ ਨੂੰ।
ਹਾਂਜੀ।
ਤੇ ਬਾਕੀ ਦਵਿੰਦਰ ਦੇ ਪੀਜ਼ਾ ਬਣਾ ਲਿਆ, ਦੇਖਿਆ ਸੀ ਮੇਰੇ ਮਿਰਚਾਂ ਪੀਜ਼ਾ। ਹੁਣ ਇਹ ਤਾਂ ਹੁਣ ਕੱਲ ਦੇ ਵਲੋਗ ਪਤਾ ਲੱਗੂਗਾ ਵੀ ਇੰਨੀਆਂ ਮਿਰਚਾਂ ਖਾ ਕੇ ਦਵਿੰਦਰ ਦਾ ਕਿਆ ਬਣਦਾ।
ਸੱਚੀ ਗੱਲ ਹੈ, ਇੰਨੀਆਂ ਮਿਰਚਾਂ ਦਾ ਨੇ, ਉਹ ਮਿਰਚਾਂ ਕਿਹਨੇ ਪਾਈਆਂ ਨੇ? ਗੁਰਸ਼ਰਨ ਕਹਿੰਦਾ ਮਾਮੀ ਨੇ ਪਵਾਈਆਂ ਮਿਰਚਾਂ।
ਬਹੁਤ ਤਿੱਖਾ ਮਿਰਚਾਂ ਦਾ ਪੀਜ਼ਾ। ਤੇ ਬਾਕੀ ਨਾ ਆਪਾਂ ਪੀਜ਼ਾ ਪੂਜ਼ਾ ਮਿੱਤਰੋ ਖਾਂਦੇ ਹਾਂ, ਆਪਾਂ ਹੀ ਬਣਾਉਂਦੇ ਖਾਣ ਵਾਸਤੇ। ਤੇ ਬਾਕੀ ਯਾਰ ਇੱਕ ਆਰਡਰ ਰਹਿੰਦਾ ਮੇਰਾ ਆਪਣਾ ਦੇਣ ਦਿਓ, ਮੈਂ ਆਰਡਰ ਦੇਣ ਜਾਊਂਗਾ ਕਿਉਂਕਿ ਆਪਣੇ ਇੱਥੇ ਕਰਬਨੇ ਵਾਲੇ ਆਪਣੇ ਪੁਲਿਸ ਵਾਲੇ, ਉਹਨਾਂ ਦਾ ਆਰਡਰ ਹੈ, ਉਹ ਆਪਾਂ ਖੁਦ ਆਪਾਂ ਦੇਣ ਵਾਸਤੇ ਜਾਵਾਂਗੇ, ਆਰਡਰ ਦੇ ਕੇ ਆਉਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਆਪਾਂ ਹੀ ਬਣਾਵਾਂਗੇ ਖਾਣਾ ਵਾਸਤੇ ਵਧੀਆ ਪੀਜ਼ਾ ਪੂਜ਼ਾ ਖਾ ਕੇ ਉਸ ਤੋਂ ਬਾਅਦ ਫਿਰ ਕਰਦੇ ਹਾਂ ਵਲੌਗ ਦੀ ਐਡੀਟਿੰਗ ਵਗੈਰਾ। ਤੇ ਅੱਜ ਦਾ ਵਲੌਗ ਇੱਥੇ ਮੈਂ ਬੰਦ ਕਰਦਾ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਕਰਿਓ ਜੇ ਕੱਲ੍ਹ ਤਾਂ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਖੁੱਲੇ ਕੇ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।